ਕਰੋ ਮਿੱਤਰੋ ਚੈੱਕ ਸਾਗ ਦੇਸੀ ਘੀ ਵਾਲਾ। ਉੱਠ ਪੁੱਤਰੀ, ਕਹਿੰਦਾ ਸਿਰਾ ਹੀ ਹੋਊ ਸ਼ਾਨ ਸਿਆਂ। ਤੂੰ ਵੀ ਕੁਝ ਕਰਾਏਂਗਾ? ਹੂੰ, ਕੋਈ ਮਾੜਾ ਮੋਟਾ ਕੰਮਕਾਰ, ਕੋਈ ਹੋਰ, ਕੋਈ ਅੱਲਮ ਗੱਲਮ। ਸਵਾਗਤ ਹੈ ਮਿੱਤਰੋ ਤੁਹਾਡਾ ਸਾਰਿਆਂ ਦਾ ਆਪਣੇ ਅੱਜ ਦੇ ਦਿਨ ਦੇ ਵਿੱਚ ਤੇ ਅੱਜ ਦੇ ਵਲੌਗ ਦੇ ਵਿੱਚ। ਸਾਡੀ ਪੈਂਥੀ ਨੂੰ ਸੁੱਤੇ ਉੱਠਦੀ ਭੁੱਖ ਲੱਗੀ ਜਾਂਦੀ ਹੈ ਨਾ ਪੈਂਥੀ?
ਹਾਂਜੀ।
ਹੈ ਨਾ ਪੈਂਥੀ ਬਈ? ਫੁੜਕੀ ਫੁੜਕੀ ਕਰਦੀ ਵੀਰੇ, ਫੁੜਕੀ ਫੁੜਕੀ। ਇਹਦੀ ਇੰਨੀ ਮਿੱਤਰੋ ਉਹ ਹੈ, ਦੇਖੋ ਹੋਰ ਤੱਕ ਨਾ, ਇਹ ਇੱਥੇ ਤੱਕ ਇਹਦੀ ਉਹ ਰੇਂਜ ਹੈ ਜਿਹੜੀ ਇਹਦੀ ਆਪਣੀ ਸੁੰਘਣ ਸ਼ਕਤੀ ਆ, ਇੰਨੀ ਕੁ ਲਗਭਗ ਹੈਗੀ ਆ, ਹਨਾ ਪੈਂਥੀ? ਹਰੇ ਕਹਿੰਦਾ ਪਾ ਦਿਓ ਮੈਨੂੰ ਖੁਰਾਕ ਪਾ ਦਿਓ। ਅੱਛਾ ਮੈਂ ਪਾ ਦੇ ਮਨ।
ਚੱਲ ਆ ਜਾ। ਚੱਲ ਆ।
ਹਾਂ ਪਾ ਦੋ ਪਾ ਦੋ। ਤੁਸੀਂ ਮੇਰੇ ਕੋਲ ਆ ਪੈਂਤੀ ਤੇ
ਨਾ।
ਖੁਰਾਕ ਪਲੇਟ 'ਚ ਪੈ ਗਈ ਪੈਂਤੀ ਦੀ।
ਚੱਲ।
ਨਹੀਂ ਨਹੀਂ, ਖਾ ਲਾ ਪੁੱਤ, ਖਾ ਲਾ। ਹੋਰ ਫਿਰ ਸ਼ਮਾ ਤੂੰ ਸੁਣਾ, ਕੀ ਹਾਲ ਚਾਲ ਹੈ?
ਬਸ ਵਧੀਆ ਜੀ, ਠੀਕ ਠਾਕ।
ਕਿਹੜੇ ਕਿਹੜੇ ਪਲਾਨ ਹੈ ਫਿਰ ਤੇਰੇ ਅੱਜ ਦੇ? ਕਿਹੜੇ ਕਿਹੜੇ ਤੇ ਮਤਲਬ ਕੀ ਸੋਚਿਆ ਜ਼ਿਹਨ ਦੇ ਵਿੱਚ, ਕਿਹੜੀ ਗੱਲ ਆਈ ਵੀ ਅੱਜ ਮੈਂ ਇਦਾਂ ਕਰ ਦੇਣਾ ਅੱਜ ਮੈਂ?
ਅੱਜ ਪਲਾਨ ਬਹੁਤ ਵੱਡੇ ਆ ਜੀ। ਝਾੜੂ ਪੋਚਾ ਕਰਨਾ ਹੈ ਤੇ ਦਾਲ ਰੋਟੀ ਬਣਾਉਣੀ ਹੈ ਜੀ, ਬਸ ਫਿਲਹਾਲ ਤਾਂ ਇਹ ਹੈ ਜੀ।
ਵੱਡੇ ਪਲਾਨ ਹੈ। ਰੋਟੀ ਦਾਲ ਰੋਟੀ ਕਿਹੜਾ ਪਲਾਨ ਹੈ ਵੀ ਕੀ ਸੋਚਿਆ ਵੀ ਅੱਜ ਵੀ ਕੋਈ ਏਦਾਂ ਦੀ ਚੀਜ਼ ਬਣਾਈ ਜਿਹੜੀ ਖਾ ਕੇ ਗੁਰਸ਼ਾਨ ਹੋਣੀ ਮਨ ਕਹਿਣ ਵੀ ਵਾਓ?
ਹਾਂ, ਚੀਜ਼ ਤਾਂ ਜੀ ਹੈਗੀ, ਸਾਗ ਨੂੰ ਤੜਕਾ ਲਾਣਾ ਹੈ ਜੀ।
ਸਹੀ ਗੱਲ ਹੈ, ਫਿਰ ਤਾਂ ਵਾਓ ਨਿਕਲੂ ਮੂੰਹ ਚੋਂ।
ਹਾਂਜੀ।
ਸਹੀ ਗੱਲ ਹੈ।
ਤੇ ਕੱਪੜੇ ਲੀੜੇ ਧੋਣੇ ਆ ਜੀ, ਧੁੱਪ ਵਧੀਆ ਨਿਕਲੀ ਹੋਈ ਹੈ।
ਠੀਕ ਹੋ ਗਿਆ।
ਬਸ ਜੀ, ਫਿਲਹਾਲ ਤਾਂ ਇਹੀ ਪਲਾਨ ਹੈ।
Have a nice day.
Thank you ਜੀ।
ਤੇ ਆਪਣਾ ਮਿੱਤਰੋ ਪਲਾਨ ਹੈਗਾ ਜਾਣ ਦਾ, ਅੱਜ ਆਪਾਂ ਲੈ ਕੇ ਆਉਣੇ ਆ ਕਰਤੋਨ, ਜਾ ਕੇ ਲੈ ਕੇ ਆਉਣਾ ਕਰਤੋਨ, ਠੀਕ ਹੈ?
ਹਾਂ।
ਤੇ ਨਾਲੇ ਕਰਤੋਨ ਲੈ ਕੇ ਆਉਣੇ ਆ ਤੇ ਨਾਲੇ ਆਪਾਂ ਜਾ ਕੇ ਆਉਣਾ ਹੈ ਆਪਣੇ ਭਾਈ ਉਹਨਾਂ ਦੀ ਫੈਕਟਰੀ ਪਸਤੀਚਰੀਆ ਬੇਕਰੀ, ਭਾਈ ਉਹਨਾਂ ਨੂੰ ਮਿਲ ਕੇ ਆਉਣਾ, ਕਈ ਦਿਨ ਹੋ ਗਏ ਉਹ ਆਏ ਸੀ ਉੱਧਰ ਆਪਣੇ। ਆਪਾਂ ਚੱਲਦੇ ਨਾਲੇ ਕਰਤੋਨ ਜਾ ਕੇ ਲੈ ਕੇ ਉੱਧਰ ਜਾ ਕੇ। ਛੁੱਟੀ ਗੁਰਸ਼ਾਨ ਨੂੰ ਕਿੰਨੇ ਵਜੇ ਹੋਣੀ ਅੱਜ?
ਅੱਜ ਗੁਰਸ਼ਾਨ ਨੂੰ ਛੁੱਟੀ ਫੇਰ ਟਾਈਮ ਤੋਂ ਪਹਿਲਾਂ ਹੋ ਜਾਣੀ ਹੈ ਜੀ।
ਉਹਨੂੰ ਸਾਰਾ ਹਫ਼ਤਾ ਛੁੱਟੀ ਟਾਈਮ ਹੋਈ ਜਾਂਦੀ ਆ,
ਉਹਦੇ ਕੋਈ ਟੀਚਰ ਘੱਟ ਆ ਰਿਹਾ ਜੀ ਇੱਕ, ਫਿਰ ਉਹਦੇ ਛੁੱਟੀ ਪਹਿਲਾਂ ਹੋ ਜਾਂਦੀ।
ਤਾਂ ਛੁੱਟੀ ਪਹਿਲਾਂ ਹੀ ਹੁੰਦੀ ਹੈ।
ਹਾਂਜੀ
ਠੀਕ ਹੈ ਠੀਕ ਹੈ ਠੀਕ ਹੈ। ਚਲੋ ਠੀਕ ਹੈ, ਮਿਲਦੇ ਆ ਕਿਸੇ। ਮੈਂ ਜਿੰਨੀ ਜਲਦੀ ਜਾਊਂਗਾ ਤੇ ਉਨੀ ਜਲਦੀ ਮੁੜ ਕੇ ਆਊਂਗਾ।
ਹਾਂਜੀ ਹਾਂਜੀ।
ਸਮਾਂ ਮਿੱਤਰੋ 10:45 ਹੋਣੇ ਵਾਲੇ ਹੋ ਗਏ। ਸਤਨਾਮ ਵਸ ਪਾਤਸ਼ਾਹ। ਕਰੋ ਫਿਰ ਚੈੱਕ Italy ਦੇ ਵਿੱਚ, Italy ਦੀ ਰਾਜਧਾਨੀ ਰੋਮ ਤੇ ਰੋਮ ਦੇ ਵਿੱਚ ਸ਼ਹਿਰ ਲਾਸਤੌਰਤਾ ਤੇ ਲਾਸਤੌਰਤਾ ਵਿੱਚ ਆਪਣਾ ਘਰ, ਉਹਦੀ ਸਵੇਰ ਚੈੱਕ ਕਰੋ ਕਿਦਾਂ ਦੀ ਆ। ਅੱਜ ਸੂਰਜ ਦੇਵਤਾ ਪੂਰੇ ਐਨ ਵਧੀਆ ਆਏ ਵੇ ਨੇ, ਪਰ ਹਵਾ ਚੱਲਦੀ ਹੈ, ਜਿੱਦਾਂ ਆਪਾਂ ਕੱਲ ਨਹੀਂ ਗੱਲ ਕੀਤੀ ਸੀਗੀ ਵੀ ਹਵਾ 3 ਦਿਨ ਚੱਲਦੀ, 3 ਦਿਨ। ਅੱਜ ਦੂਜਾ ਦਿਨ ਆ ਹਵਾ ਦਾ ਤੇ ਦੇਖੋ ਘਟ ਗਈ ਕੱਲ ਨਾਲੋਂ, ਇਹਨੇ ਵਧੀ ਜਾਣਾ, ਸ਼ਾਮ ਤੱਕ ਘਟੂਗੀ, ਕੱਲ੍ਹ ਦਾ ਦਿਨ ਚੱਲ ਕੇ ਹਟੂਗੀ, ਇਹਨਾਂ ਪਤਾ ਮੈਨੂੰ ਗੱਲ ਦਾ ਇਹਦਾ। ਆਪਾਂ ਪਹੁੰਚ ਗਏ ਆ ਦੋਲਚੇ ਮੀਓ ਦੇ ਵਿੱਚ ਤੇ ਮੁੰਡੇ ਇੱਧਰ ਕੰਮ ਕਰਨ ਲੱਗੇ ਹੋਏ ਨੇ ਆਪਣੇ। ਆਪਣਾ ਭਾ ਦੇਖੋ ਕਰਨੀਤੇ ਬਣਾ ਦੇ ਮਿੱਤਰੋ, ਕਹਿੰਦਾ ਬੰਦੇ ਦੇ ਹੱਥਾਂ ਵਰਗਾ ਕੋਈ ਔਜ਼ਾਰ ਨਹੀਂ ਬਣਿਆ, ਕਿੰਨਾ ਕੁਝ ਬਣ ਗਿਆ ਲੇਕਿਨ ਕੁਦਰਤ ਤੋਂ ਪਾਰ ਨਹੀਂ ਬਣਿਆ। ਦੇਖੋ ਆਟੇ ਨੂੰ ਕਿੱਦਾਂ ਤੋੜ ਮਰੋੜ ਕੇ ਕਿੰਨਾ ਵਧੀਆ ਬਣਾ ਦਿੰਦੇ ਆ, ਦੇਖੋ ਇੱਧਰ। ਹੋਰ ਭਾਈ ਸਾਹਿਬ ਚੜ੍ਹਦੀ ਕਲਾ ਕਾਇਮ ਹੋ, ਸਿਹਤਾਂ ਵੱਲ ਨੇ ਪੂਰੀਆਂ?
ਹਾਂਜੀ ਹਾਂਜੀ। ਪੂਰੀਆਂ।
ਤੇ ਤੁਹਾਨੂੰ ਮੈਂ ਨਾ ਬੰਦਾ ਹੁਣ ਜਿਹੜਾ ਬੰਦਾ ਮਿਲਾਉਣਾ ਮੈਂ, ਇਹ ਬੰਦਾ ਸਾਂਝ ਜੱਟ ਹੈ ਵਾਲੀ ਵੀ ਆਪਣਾ ਯਾਰ, ਦੇਖੋ ਇੱਧਰ ਮਿਲੋ। ਨਾਲੇ ਜੱਟ ਕਹਿੰਦਾ ਨਾਲੇ ਸਾਂਝ ਕਹਿੰਦਾ, ਦੋ ਤਾਂ ਗੱਲਾਂ ਸੋਨੀ ਭਾਏ।
ਆਹੋ।
ਇਹ ਆਟੇ ਨੂੰ ਸਿੱਧਾ ਕਰਕੇ ਦਿੰਦਾ ਬੰਦਾ ਇਹ। ਆ ਦੇ ਹੈ।
ਸਿੱਧਾ ਕਾ ਜੱਟ ਡੰਗਰ ਹੀ ਏਦਾਂ। ਡੰਗਰ ਆ।
ਨਹੀਂ ਨਹੀਂ, ਝੋਟਾ ਦਾ ਰੁਤਬਾ ਬਣਦਾ ਆਪਣੇ ਇੱਕ ਰੁਤਬਾ। ਤੇ ਵੀ ਆਟੇ ਨੂੰ ਪੇਗਾਮੈਂਟੋ ਕਰਦੇ ਆ, ਮੰਨ ਲਓ ਇਹ ਆਟੇ ਨੂੰ ਪੱਧਰ ਕਰਦੇ ਇੱਧਰ ਤੇ ਇੱਧਰ ਆਟੇ ਨੂੰ ਤੋੜਦੇ ਆ, ਮਰੋੜਦੇ ਆ ਆਟੇ ਨੂੰ। ਹੈਰੀ ਭਾ ਹੋਣੀ ਆਪਣੇ। ਹੈਰੀ ਭਾ, ਕਿੰਨੇ ਕਰੇਤੇ ਬਣਾਉਣੇ ਇੱਕ ਦਿਨ ਦੇ ਵਿੱਚ?
ਇੱਕ ਦਿਨ ਚ ਉਹੀ 6 6 6,500 ਪੀਸ।
ਹੈ?
6 6,500 ਪੀਸ।
6 6,500 ਪੀਸ ਮਿੱਤਰੋ ਇੱਕ ਦਿਨ ਦੇ ਵਿੱਚ ਕਰਨੇਤੀ ਨੇ ਬਣਾ ਦਿੰਦੇ ਆ। ਤੇ ਮੈਨੂੰ ਲੱਗਦਾ ਵੀ ਨਾ ਅੱਧੀ ਰੋਮਾ ਭਾਈ ਉਹਨਾਂ ਦੀ ਕਰਨੇਤੀ ਖਾਂਦੀ ਹੋਣੀ, ਅੱਧੀ ਰੋਮਾ। ਤੁਸੀਂ ਰਹਿ ਗਏ ਹੋ ਲੱਗਦਾ ਖਾਣ ਤੋਂ। ਦੋਲਚੇ ਮੀਓ ਵੇਦਾ ਕੁਰਤਾਚੋ 30 ਦੂਏ ਭਾਈ ਉਹਨਾਂ ਦਾ ਜਿਹੜਾ ਐਡਰੈਸ ਇੱਥੇ ਆ, ਤੁਸੀਂ ਖਾ ਕੇ ਤੁਸੀਂ ਵੀ ਹਿੱਸਾ ਪਾ ਸਕਦੇ ਹੋ ਆਪਣਾ ਉਹਨਾਂ 6000 ਬੰਦਿਆਂ ਦੇ ਵਿੱਚ। ਹਾਂ ਹਾਂਜੀ ਭਾ, ਫਿਰ ਤੁਸੀਂ ਇਹਨਾਂ ਹੱਥਾਂ ਦੇ ਕਰਨੇਤੀ ਖਾ ਸਕਦੇ ਹੋ।
ਹਾਂਜੀ।
ਇੱਥੇ ਮਾੜਾ ਜਿਹਾ ਹੱਥ ਖਾਓ, ਇਹਨਾਂ ਹੱਥਾਂ ਦੇ ਬਣੀਆਂ ਤੁਸੀਂ ਕਰਨੇਤੀਆਂ ਖਾ ਸਕਦੇ ਹੋ।
ਜੀ।
ਇੱਧਰ ਆਪਣਾ ਮੁੰਡਾ ਹਰਿਆਣੇ ਦਾ, ਦੇਖੋ ਇੱਧਰ ਇਹਦਾ ਕੰਮ ਕਰ ਵੱਲਾ ਹੈ ਮਿੱਤਰੋ ਜਮਾ ਹੀ। ਇਹ ਉਹ ਸਮਾਨ ਬਣਾਉਂਦਾ ਜਿਹੜੇ ਬਿਸਕੁਟ ਨਹੀਂ ਹੁੰਦੇ ਆਪਣੇ ਪਿਸੇਤੇ ਹਨਾ,
ਇਹ ਬੋਲੇ ਜੀ।
ਪਿਸੇਤੇ ਮਤਲਬ ਸਿੰਪਲ ਭਾਸ਼ਾ ਹੈ, ਸਾਰੇ ਨੂੰ ਸਮਝ ਆ ਜਾਵੇ।
ਪਿਸੇਤੇ ਸਾਰੇ ਪਿਸੇਤੇ ਚਾਵਤੋਨੀਆ ਰੀਸੀ ਇਹ ਬੁੱਲੇ ਬੰਤਾ।
ਪਿਸੇਤੇ ਦੇਖੋ ਆਹ ਵਾਲੇ ਜੰਤਰ ਨਾਲ ਕੱਟਦਾ ਹੈ, ਇਹਨੂੰ ਏਦਾਂ ਬੇਲਣਗੇ, ਬੇਲ ਕੇ ਨਾ,
ਨਹੀਂ, ਇਹਦੇ ਵਿੱਚੋਂ ਸੁਰਾਖ ਹੋਊਗਾ।
ਨਹੀਂ ਨਹੀਂ ਮਤਲਬ ਕਹਿਣ ਦਾ ਵੀ ਆਹ ਜੰਤਰ ਦੇਖੋ, ਇਹ ਆਹ ਜੰਤਰ ਏਦਾਂ ਹੀ ਬਣੇ ਬਣੇ ਮਿਲ ਜਾਂਦਾ ਹੈ ਵੱਖ ਵੱਖ ਡਿਜ਼ਾਈਨਾਂ ਦਾ।
ਹਾਂ, ਇਹ ਵੀ
ਤੇ ਇਹਨੂੰ ਬਸ ਇਹਦੇ ਨਾਲ ਹੀ ਕੱਟਣਾ। ਦੇਖੋ ਇਹਦਾ ਸਿੱਧਾ ਸਿੰਪਲ ਹੈ ਤਰੀਕਾ, ਸਿੱਧਾ ਲੈ ਸਿਰਾ ਕਰਾਤਾ, ਠੀਕ ਹੋ ਗਿਆ।
ਉਦੋਂ ਬਾਅਦ ਇਹਦੇ ਵਿੱਚ,
ਉਸ ਤੋਂ ਬਾਅਦ ਇਹ ਬਾਅਦ ਚ ਗਲੇ ਕੱਟਣਗੇ, ਜਿਹੜੇ ਬਾਕੀ ਸਾਰੇ ਕੰਮ ਕਰ ਰਹੇ ਬਾਅਦ ਚ ਕਰਨਗੇ।
ਉਹਦੇ ਬਾਅਦ ਇਦਾਂ ਕਰ,
ਤੇ ਇੱਧਰ ਦੇਖੋ ਆਹ ਬਣੇ ਹੋਏ ਇਹ ਪਿੱਛੇ ਤੇ ਰੋਸੀਆਂ ਦਾ
ਇਹ ਚੱਲ, ਇਹ ਉਹਤੋਂ ਬਾਅਦ ਇਹਦੇ ਉੱਪਰ ਲਾ ਆਂਡਾ ਲਗਾ, ਇਹਦੇ ਵਿੱਚ ਗੰਬਰੇ
ਆਹ ਦੇਖੋ ਮੈਂ ਦੋ ਬਾਤਾਂ, ਇੱਕ ਆਹ ਥੱਲੇ ਤੇ ਆਹ ਉੱਤੇ, ਵਿੱਚ ਇਹਦੇ ਆਂਡਾ ਲਾਉਣਾ ਇਹਨਾਂ ਨੇ। ਮੰਨ ਲਓ ਵੀ ਗੱਲ ਸੇਮ ਆ, ਬੰਦੇ ਦੇ ਹੱਥਾਂ ਵਰਗਾ ਕੋਈ ਔਜ਼ਾਰ ਨਹੀਂ ਬਣਿਆ, ਕਿੰਨਾ ਕੁਝ ਬਣ ਗਿਆ ਲੇਕਿਨ ਕੁਦਰਤ ਤੋਂ ਪਾਰ ਨਹੀਂ ਬਣਿਆ। ਕਿੰਨਾ ਕੁਝ ਇਹ ਹੱਥਾਂ ਦੇ ਨਾਲ ਆਪਾਂ ਬਣਾ ਸਕਦੇ ਹਾਂ। ਦੇਖੋ ਆਹ ਸਾਰਾ ਸਮਾਨ ਜੋ ਬਣਿਆ ਤੇ ਦੇਖਦੇ ਹੋ ਨਾ, ਇਹ ਸਾਰਾ ਬੰਦੇ ਦੇ ਹੱਥਾਂ ਦੀ ਕਾਰੀਗਰੀ ਹੈ ਮਿੱਤਰੋ। ਹੁਣ ਆਪਾਂ ਪਹੁੰਚ ਗਏ ਹਾਂ ਆਪਣੇ ਤਿਸਿਆਨੂ ਬਾਈ ਦੇ ਕੋਲ, ਇੱਥੋਂ ਆਪਾਂ ਕਰਤੂਨ ਚੱਕਾਂਗੇ। ਯਾਰ ਮੌਸਮ ਤੇ ਕਿੰਨਾ ਸੋਹਣਾ ਅੱਜ, ਸੂਰਜ ਲੱਗਿਆ ਹੋਇਆ, ਧੁੱਪ ਬਹੁਤ ਸੋਹਣੀ ਗੱਲਬਾਤ ਐਨ ਹੋਈ ਵੀ ਆ। ਤੇ ਇੱਥੇ ਲਾਉਂਦੇ ਆਪਾਂ ਗੱਡੀ, ਆਪਾਂ ਤੇ ਗੱਡੀ ਖੜੀ ਲਾਈਨ ਦੇ ਵਿੱਚ। ਆ ਸਾਰਾ ਮੈਗਜ਼ੀਨ ਆਪਣੇ ਤਿਸਿਆਨੂ ਬਾਈ ਦਾ ਹੀ ਆ। ਟਾਈਮ ਹੁਣ 1 ਵੱਜ ਗਿਆ ਮਿੱਤਰੋ ਦੁਪਹਿਰ ਦਾ, ਤੇ ਆਪਾਂ ਨੇ ਜਿਹੜਾ ਆਪਣਾ ਸਮਾਨ ਲੈਣਾ ਸੀਗਾ ਤਿਸਿਆਨੂ ਬਾਈ ਤੋਂ ਲੈ ਲਿਆ, ਕਰਤੂਨ ਵਗੈਰਾ ਚਾਹੀਦੇ ਸੀ ਆਪਾਂ ਨੂੰ। ਤੇ ਭਾਜੀ ਫੈਕਟਰੀ ਵੀ ਗਿਆ ਸੀਗਾ ਮੈਂ, ਤੇ ਦੇਖਿਆ ਵਲੌਗ ਦੇ ਵਿੱਚ, ਪਰ ਭਾਜੀ ਨਹੀਂ ਮਿਲੇ ਆਪਾਂ ਨੂੰ, ਕਿਉਂਕਿ ਭਾਜੀ ਗਏ ਵੀ ਸੀਗੇ ਆਪਣੇ ਕਿਸੇ ਪਰਸਨਲ ਕੰਮ ਕਰਕੇ। ਇਸ ਕਰਕੇ ਫਿਰ ਉਹਨਾਂ ਗਏ ਆਪਣੇ ਅੱਜ ਜਿਹੜੇ ਮੇਲ ਮਿਲਾਪ ਹੈ ਉਹ ਨਹੀਂ ਹੋ ਸਕੇ ਯਾਰ। ਕੋਈ ਨਹੀਂ, ਆਪਾਂ ਫਿਰ ਕੱਲ੍ਹ ਨੂੰ ਟਾਈਮ ਕੱਢ ਕੇ ਫਿਰ ਮਾਰਾਂਗੇ ਗੇੜਾ। ਆਪਾਂ ਆਪਣੇ ਸ਼ਹਿਰ ਦੇ ਵਿੱਚ ਐਂਟਰੀ ਕਰ ਗਏ ਆ ਤੇ ਗੁਰਸ਼ਾਨ ਵੀਰ ਨੂੰ ਆਪਣੇ ਨੂੰ ਛੁੱਟੀ ਹੋ ਗਈ ਆ, ਉਹ ਵੀ ਆਪਣਾ ਇੱਥੇ ਗੁਰਸ਼ਾਨ ਵੀਰ ਆ ਗਿਆ, ਟ੍ਰੇਨ ਉਤਰ ਗਿਆ ਤੇ ਜਾਂਦੇ ਜਾਂਦੇ ਆਪਾਂ ਉਹਨੂੰ ਵੀ ਆਪਣੀ ਗੱਡੀ 'ਚ ਬਿਠਾਲ ਕੇ ਲੈ ਚੱਲਦੇ ਆ। ਤੇ ਗੁਰਸ਼ਾਨ ਵੀਰ ਆਪਣਾ ਆ ਖੜਾ, ਦੇਖੋ ਫੋਨ ਤੇ ਲੱਗਿਆ ਹੋਇਆ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਕਿੱਦਾਂ ਉਸਤਾਦ ਜੀ, ਕੀ ਹਾਲ ਚਾਲ ਨੇ?
ਟੈਸਟ ਕੈਂਸਲ ਹੋ ਗਿਆ ਫਿਰ।
ਹੈ?
ਟੈਸਟ ਕੈਂਸਲ ਹੋ ਗਿਆ।
ਟੈਸਟ ਕਦੇ ਕੈਂਸਲ ਹੋ ਗਿਆ?
ਇਹ 8 ਤਾਂ ਜਾਣੇ ਦੀ, 23 ਜਾਣੇ ਟੋਟਲ ਆ।
ਹਾਂ,
ਫਿਰ ਜਦ ਅਗਲੇ ਦਿਨ ਆਉਂਦੇ ਫਿਰ ਅਸੀਂ ਬੈਠੇ ਰਹਿਣਾ ਤਾਂ ਉਹਨਾਂ ਨੇ ਟੈਸਟ ਦੇਣਾ ਦਾ ਇਕੱਠੇ ਹੀ ਰਵਾਂਗੇ।
ਆਏ ਕਹਿੰਦੇ ਨੇ ਬੱਚੇ ਅੱਜ ਵੀ ਸਕੂਲ?
ਅੱਜ ਸ਼ਾਪਰ ਨਹੀਂ ਤੇ ਦੱਸ ਰਹੇ।
ਹਾਂ, 9 ਵਜੇ ਤੋਂ ਬਾਅਦ।
ਚੱਲਦਾ ਸਾਰਾ ਕੁਝ।
ਨਿਆਣੇ ਨੂੰ ਬਹਾਨਾ ਮਿਲ ਜਾਂਦਾ ਨਾ।
ਕਹਿੰਦਾ ਸਿਰਾਈ ਹੋਊ ਸ਼ਾਨ ਸਿਆ।
ਹਾਂ।
ਸ਼ਾਨ ਜੀ ਭੰਗੜਾ ਸਟੈਪ ਹੋਏ ਪੁੱਤ ਅੱਜ।
ਅੱਲਾ।
ਤੈਨੂੰ ਛੁੱਟੀ ਕੱਲ ਦੀ ਨਾ?
ਨਹੀਂ।
ਦੇਖ ਇੱਧਰ ਕਿੰਨੀ ਪਾਰਟੀ, ਦੇਖ ਇੱਧਰ ਛੁੱਟੀ ਕੱਲ ਦੀ ਆ, ਛੁੱਟੀ ਪਰਸੋਂ ਦੀ ਆ, ਅੱਜ ਅੱਧਾ ਦਿਨ ਅੱਜ ਅੱਧਾ ਦਿਨ ਛੁੱਟੀ, ਕੱਲ ਵੀ ਅੱਧਾ, ਸਾਰਾ ਹਫਤਾ ਛੁੱਟੀ ਤੈਨੂੰ ਹੋਈ ਨਹੀਂ।
ਰੋਜ਼ ਹੀ ਹੁੰਦੀ ਆ ਤਾਂ। ਅੱਧਾ ਦਿਨ ਨਹੀਂ ਹੈਗਾ ਬਈ, ਅੱਧੇ ਘੰਟੇ ਦੀ ਛੁੱਟੀ ਹੋਈ ਆ ਪਹਿਲਾਂ।
ਅੱਧਾ ਦਿਨ ਕਿੱਥੇ ਹੋਇਆ? ਹਰ ਟਾਈਮ 1:30 ਵਜੇ ਹਲੇ ਲਾ।
1:30 ਵਜੇ।
ਹਲੇ ਹੁਣ ਤੂੰ ਸਕੂਲ ਗਿਆ ਤਾਂ ਹੁਣ ਤੂੰ ਸਕੂਲ ਤੋਂ ਆ ਵੀ ਗਿਆ।
ਨਹੀਂ, 1:30 ਵਜੇ ਛੁੱਟੀ ਹੋਣੀ ਸੀ।
ਭੰਗੜਾ ਤਾਂ ਬਣਦਾ ਫਿਰ ਯਾਰ, ਇੱਕ ਤਾਂ ਸਟੈਪ ਤਾਂ ਬਣਦਾ ਤੇਰਾ ਹੈ।
ਨਹੀਂ ਨਹੀਂ, ਅੱਜ ਨਹੀਂ, ਅੱਜ ਨਹੀਂ। ਹੁਣ ਮੈਂ ਸਕੂਲ ਤੋਂ ਸ਼ਾਮ ਨੂੰ ਦਿਖਾਵਾਂਗੇ।
ਇੱਥੇ ਖੜ ਕੇ ਝੁੰਗਰ ਪਾ, ਸਭ ਲੋਕ ਦੇਖਣੇ ਵੀ ਹਾਂ ਗੁਰਸ਼ਾਨ ਝੁੰਮਰ ਪਾ ਰਿਹਾ
ਲੈ, ਸ਼ੋਅ ਥੋੜੀ ਹੈ, ਸ਼ੋਅ ਥੋੜੀ।
ਹੈ। ਗੁੱਡ ਆਫਟਰਨੂਨ, ਗੁੱਡ ਆਫਟਰਨੂਨ ਪੈਂਥੀ। ਦੇਖ ਕੌਣ ਲਿਆਂਦਾ, ਗੁਰਸ਼ਾਨ ਲਿਆਂਦਾ। ਰੋਜ਼ ਟਾਈਮ ਇਹ ਵੀ ਕਹਿੰਦਾ ਹੋਊਗਾ ਵੀ ਰੋਜ਼ ਟਾਈਮ ਕੋਲ ਆ ਜਾਂਦਾ ਇਹ
ਹਾਂਜੀ, ਇਹ ਵੀ ਕਹਿੰਦਾ ਹੋਣਾ ਵੀ ਇਹ ਸਾਜਰੀ ਆ ਜਾਂਦਾ।
ਆਹ ਤਾਂ ਸਾਜਰੀ ਦੇ ਆਹ ਤਾਂ ਸਾਜਰੀ ਆ ਗਈ ਨਾ।
ਹੈ।
ਉਹ ਹਾਂਜੀ, ਆਪਣਾ ਇੱਥੇ ਹੀ ਰਹਿ ਗਿਆ, ਭੁੱਲ ਗਈ।
ਗਲਾਸ ਇੱਥੇ ਛੱਡਤਾ।
ਉਹ ਇੱਥੇ ਪਿਆ ਸਾਈਡ ਤੇ ਰਹਿ ਗਿਆ ਜੀ, ਭੁੱਲ ਗਈ।
ਹਲੇ ਮੈਨੂੰ ਸਿਖਾਇਆ ਜਾਂਦਾ ਵੀ ਆਪਣੀ ਚੀਜ਼ਾਂ ਆਪ ਚੁੱਕੋ।
ਇਹ ਤੁਹਾਡੀ ਹੋਣੀ ਸੀ ਚਾਹ ਪੀ ਕੇ ਆਉਣਾ ਤੂੰ।
ਨਹੀਂ ਨਹੀਂ, ਮੇਰੇ ਨਾਲ ਹੀ ਮੈਂ ਚਾਹ ਪੀਤੀ ਸੀ ਤਾਂ ਹੀ ਉੱਥੇ ਰਹਿ ਗਿਆ, ਬੱਸ ਦੇਖਣ ਭੱਜ ਗਏ।
ਨਹੀਂ ਨਹੀਂ, ਗੱਲ ਘੁਮਾਉਣ ਦੀ ਕੋਸ਼ਿਸ਼ ਕੀਤੀ ਸੀ।
ਨਹੀਂ ਨਹੀਂ, ਉਹੀ ਕੱਪ ਆ ਦੇਖੋ ਗੁਰਸ਼ਾਨ ਵੀਰ, ਜਦੋਂ ਤੁਹਾਡੀ ਬੱਸ ਆ ਗਈ ਮੈਂ ਕੱਪ ਉੱਥੇ ਰੱਖ ਤੇ ਬੱਸ ਦੇਖਣ ਚੱਲ ਗਈ ਸੀਗੀ ਜੀ।
ਮੁੜ ਕੇ ਬਾਅਦ 'ਚ ਆਪਣੇ ਕੰਮ ਕਰ ਲਏ।
ਮੁੜ ਕੇ ਕੰਮ ਲੱਗ ਗਈ। ਹਾਂਜੀ।
ਠੀਕ ਹੋ ਗਿਆ। ਅੱਜ ਖਾਣਾ ਬਾਰੇ ਪਤਾ ਸ਼ਾਨ ਕੀ ਬਣਿਆ?
ਸਾਗ।
Very good. ਪਤਾ ਲੱਗੇ ਸ਼ਾਨ ਨੂੰ ਵੀ ਇਦਾਂ ਹੁੰਦਾ ਵੀ ਆਪਣੇ ਮਾਪੇ ਬਾਰੇ ਬੱਚੇ ਨੂੰ ਪਤਾ ਹੋਵੇ ਤੇ ਬੱਚਿਆਂ ਨੂੰ ਆਪਣੇ ਮਾਪੇ ਬਾਰੇ ਵੀ ਪਤਾ ਹੋਵੇ, ਹਨਾ? ਸਹੀ ਗੱਲ ਹੈ, ਵੈਰੀ ਗੁੱਡ।
ਉਹ ਕਹਿੰਦੇ ਪਤਾ ਨਹੀਂ ਕੋਈ ਕਹਾਵਤ ਜੀ ਵੀ ਮਾਲਕ ਨੂੰ ਬੱਚੇ ਬਾਰੇ ਪਤਾ ਹੁੰਦਾ ਹੈ। ਫਿਰ ਮੈਂ ਕਿਤੇ ਹਾਂ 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 ਹਾਂ, ਵੀ ਜੇ ਮਾਲਕ ਨੂੰ ਬੱਚੇ ਬਾਰੇ ਪਤਾ, ਬੱਚੇ ਨੂੰ ਵੀ ਮਾਲਕ ਦਾ ਪਤਾ ਹੁੰਦਾ ਹੈ।
ਘਰ ਦੇ ਬੱਚੇ ਦੰਦ ਨਹੀਂ ਗਿਣੇ ਜਾਂਦੇ ਹੁੰਦੇ। ਹਾਂ, ਪਤਾ ਹੁੰਦਾ ਵੀ ਹੁਣ ਕੱਖ ਕਦੇ ਕਿਹੜੇ ਟਾਈਮ ਕੱਖ ਪਾਉਣੇ ਹੁਣ।
ਦੋਨੇ ਟਾਈਮ ਚੱਲਦੀ ਹੈ ਕਹਾਵਤ।
ਸਹੀ ਗੱਲ ਹੈ। ਲੈ ਜਮਾ ਘਰ ਮਲ ਸਾਗ ਫਿਰ ਪਾ ਪਲੇਟਾਂ ਪਲੂਟਾਂ 'ਚ ਖਾਈਏ ਫਿਰ, ਠੀਕ ਹੈ।
ਹਾਂਜੀ, ਸਹੀ ਗੱਲ।
ਸਾਡੀ ਪੈਂਥੀ ਬਹਾਨਾ ਭਾਲਦੀ ਹੈ ਬਾਹਰ ਜਾਣ ਦਾ। ਆ ਗਈ, ਆ ਗਈ, ਆ ਗਈ ਸਾਡੀ ਪੈਂਥੀ। ਹਾਂਜੀ, ਆ ਗਈ। ਸਾਗ ਖਾ ਲਿਆ ਤੁਸੀਂ? ਸਾਗ ਖਾ ਲਿਆ? ਸਾਗ ਖਾ ਲਿਆ? ਕੋਈ ਨਹੀਂ ਆਇਆ, ਕੋਈ ਨਹੀਂ ਹੈਗਾ। ਲਿਆਓ ਬਈ, ਕਰੋ ਮਿੱਤਰੋ ਚੈੱਕ ਸਾਗ ਦੇਸੀ ਘੀ ਵਾਲਾ। ਉੱਠ ਪੁੱਤਰੀ। ਲਓ ਬਈ ਮਿੱਤਰੋ, ਹੈ
ਅੱਜ ਬਣੀ ਗੱਲ ਘੀ ਵਾਲੀ, ਘੀ ਨਾਲ ਅੱਜ ਗੱਲ ਬਣੂਗੀ।
ਇਹ ਬੁਰੋ ਦਾ ਫਿਰ ਘੀ ਬਣਾਤਾ ਨਾ ਆਪਾਂ ਨੇ ਉਦਣ ਲਿਆ ਕੇ, ਬਾਬੂ ਭਲੀ ਕਰੇ। ਦੇਖੋ ਮਿੱਤਰੋ ਸਾਗ, ਦੂਜੀ ਡੰਗਲ ਸਾਗ ਦਾ ਬੜਾ ਘੈਂਟ ਯਾਰ। ਸੇਮ ਦਹੀਂ ਵਿਦ ਸੇਮ ਬੂੰਦੀ, ਦੋ ਰੋਟੀ। ਮਿੱਤਰੋ 5:30 ਹੋ ਗਏ ਆ ਤੇ ਮੈਂ ਤੁਹਾਨੂੰ ਦੱਸਦਾ ਵੀ ਜਿਹੜਾ ਸਾਗ ਤੇ ਛੁੱਟੀ, ਇਹਨਾਂ ਦੋਨਾਂ ਦਾ ਜਿਹੜਾ ਤਾਲਮੇਲ ਉਹ ਕੀ ਹੁੰਦਾ ਹੈ। ਦੇਖੋ ਤੇ ਗੁਰਸ਼ਾਨ ਵੀ ਸੁੱਤਾ ਪਿਆ ਆਪਣਾ, ਕਿਉਂਕਿ ਸਾਗ ਵੀ ਖਾਧਾ ਵਾ ਤੇ ਗੁਰਸ਼ਾਨ ਨੂੰ ਛੁੱਟੀ ਅੱਜ ਵੀ ਟਾਈਮ ਹੋਵੇ ਤੇ ਕੱਲ ਦੀ ਵੀ ਛੁੱਟੀ ਹੈ ਗੁਰਸ਼ਾਨ ਨੂੰ। ਫਿਰ ਤਾਲਮੇਲ ਬਣ ਜਾਂਦਾ ਜਦੋਂ ਖਾਣ ਪੀਣ ਦਾ, ਫਿਰ ਨਿਆਣੇ ਨੂੰ ਨੀਂਦ ਆ ਹੀ ਜਾਂਦੀ ਹੈ, ਹਨਾ। ਤੇ ਇੱਧਰ ਆਪਣੀ ਚਾਹ ਦੇਖੋ, ਕਮਲੀ ਹੋ ਗਈ ਮਿੱਤਰੋ ਕੱਲ ਵਾਂਗ ਹੀ।
ਹਾਂਜੀ।
ਸਾਂਭ ਲਈ ਜੇ ਮੈਂ ਕੈਮਰਾ ਇੱਥੇ ਨਾਲ ਲੈ ਕੇ ਆਉਂਦਾ, ਬਸ ਸਮਝ ਚਾਹ ਉਬਲ ਗਈ ਸੀ।
ਨਹੀਂ ਜੀ, ਇਹ ਤਾਂ
ਦੁੱਧ ਉਬਲਦੇ ਪੁੱਤ ਵਿਗੜਦੇ ਦੇਰ ਨਾਲ ਆਉਂਦੇ ਨੇ
ਸਹੀ ਗੱਲ ਹੈ ਜੀ।
ਤੇ ਹਰ ਟਾਈਮ ਬਸ ਬੱਚੇ ਨਿਗਰਾਨੀ ਚਾਹੁੰਦੇ ਨੇ। ਤੇ ਆਪਾਂ ਮੇਰੇ ਤੋਂ ਚੱਲੀਏ ਆਪਣੀ ਸ਼ਾਪ ਤੇ ਤੇ ਆਪਣੇ ਕੰਮ ਕਾਰ ਕਰੀਏ। ਗੁਰਸ਼ਾਨ ਵੀਰ ਨੂੰ ਸੌ ਲੈਣਾ ਤੂੰ ਹਲੇ, ਹਨਾ?
ਹਾਂਜੀ।
ਗੁਰਸ਼ਾਨ ਵੀ ਰੈਸਟ ਕਰੂਗਾ, ਕੱਲ੍ਹ ਦੀ ਛੁੱਟੀ ਹੈ ਗੁਰਸ਼ਾਨ ਵੀਰ ਨੂੰ। ਤੇ ਕੱਲ੍ਹ ਨੂੰ ਫਿਰ ਆਇਆ ਕੱਲ੍ਹ ਨੂੰ ਸਾਰੇ ਗੁਰਸ਼ਾਨ ਨੇ ਆਪਣੀ ਹੈਲਪ ਵੀ ਕਰਨੀ, ਕਿਉਂਕਿ ਕੱਲ੍ਹ ਨੂੰ ਫੇਸ ਤਾਂ ਆਪਣੀ, ਹਨਾ।
ਹਾਂਜੀ।
ਫਿਰ ਫੇਸ ਤੇ ਉੱਤੇ ਫਿਰ ਬੱਚੇ ਤੁਹਾਨੂੰ ਪਤਾ ਹੈਲਪ ਕਰਾਉਣਗੇ। ਕੱਲ੍ਹ ਨੂੰ ਸਵੇਰ ਤੋਂ ਲੈ ਕੇ ਸ਼ਾਮ ਤੱਕ ਹੀ ਆਪਣਾ ਕੰਮ ਇਦਾਂ ਹੀ ਚੱਲਣਾ। ਤੂੰ ਵੀ ਕੁਝ ਕਰਾਏਂਗਾ? ਕੋਈ ਮਾੜਾ ਮੋਟਾ ਕੰਮਕਾਰ, ਕੋਈ ਹੋਰ, ਕੋਈ ਅਲਮ ਗੱਲਮ, ਕੁਛ ਤਾਂ ਕਰਾਏਂਗੇ ਪੁੱਤੀ? ਤਾਂ ਬਸ ਇਹ ਦੰਦੀ ਵੱਡੇ ਕੱਲੀਆਂ ਤਾਂ ਹੈਂ। ਕੱਲ੍ਹ ਨੂੰ ਨਿਆਣੇ ਥੱਲੇ ਆਉਣੇ ਤੇ ਆ ਕੇ ਜਦੇ ਸਿੱਧਾ ਪੈਂਥਰ ਦੇ ਕੋਲ ਉੱਪਰ, ਤੇ ਪੈਂਥਰ ਨੂੰ ਜਦੇ ਬੈੱਡ ਥੱਲੇ ਨਾ ਪੈਂਥਰੀ।
ਹਨਾ ਬੇਨਤੀ, ਹਨਾ ਵੀ ਤਾੜੀ ਗਿੱਧਾ ਪਾਓ।
ਦੇਖ ਲਓ ਜੀ, ਇਹਨੂੰ ਇੰਨਾ ਪਤਾ, ਜਿਹੜੇ ਤਾਂ ਨਿੱਕੇ ਨਿੱਕੇ ਬੱਚੇ ਹੁੰਦੇ ਆ ਉਹਨਾਂ ਨਾਲ ਤਾਂ ਬਹੁਤ ਚਾਅ ਨਾਲ ਖੇਡਦਾ, ਜਦੋਂ ਥੋੜੇ ਜਿਹੇ ਬੱਚੇ ਵੱਡੇ ਆ ਗਏ ਬਸ ਜਦੇ ਫਿਰ ਬੈੱਡ ਦੇ ਥੱਲੇ ਨੇ, ਫਿਰ ਨਹੀਂ ਨਿਕਲਣਾ।
ਇਹ ਸਹੀ ਗੱਲ ਏਦਾਂ ਹੀ ਹੈ, ਬੱਚਿਆਂ ਨੂੰ ਪਤਾ, ਇਹਨੂੰ ਵੱਡਿਆਂ ਨੂੰ ਪਤਾ ਹਨਾ।
ਇਹ ਪਤਾ ਇਹਨੂੰ, ਹੈ ਨਾ? ਹਾਂਜੀ।
ਪੈਂਥੀ ਇੱਥੇ ਆ ਕੇ ਸੌਂਗੀ ਬੁੱਤੀ ਹੈ, ਇੱਥੇ ਆ ਕੇ ਸੌਂਗੀ। ਝਾਤ ਕਰ ਲਓ। ਦੇਖੋ ਪੰਜਾ ਮੇਰੇ ਤੋਂ ਕਿੱਦਾਂ ਕਢਾ ਲਿਆ ਇਹਨੇ ਆਪਣਾ। ਇਹ ਪੰਜਾ ਤਾਂ ਕਢਾ ਲਿਆ, ਮੈਨੂੰ ਜੇ ਚੱਕੂਗੇ ਤਾਂ ਮੈਂ ਉੱਠੂੰਗਾ ਨਹੀਂ। ਆਪਣੇ ਨੌ ਮੈਂ ਬੱਚਾ ਦੇਖੋ। ਹਾਂ ਬਈ ਲੈ ਛੋਣੇ ਪੁੱਤ, ਛੋਣੇ ਨਹੀਂ ਨਹੀਂ ਕਰ ਲਓ। ਲੈ ਵੀ ਹੁਣ ਆਪਾਂ ਚੱਲਦੇ ਹਾਂ ਆਪਣੀ ਸ਼ਾਪ ਤੇ ਆਪਣੇ ਸ਼ਾਮ ਦੀ ਡਿਊਟੀ ਲਾਉਣ ਵਾਸਤੇ। ਟੇਬਲ ਟੂਬਲ ਸੈੱਟ ਕਰਦੇ ਆਂ। ਓਕੇ ਸਾਲਾ ਆਪਣਾ ਅੰਦਰ ਵੀਰਾਂ ਦੀ ਚੱਲਦੀ ਆ, ਕੰਟਰੋਲਾ ਹੋ ਰਿਹਾ ਵੀਰਾਂ ਦਾ ਵੀ, ਸਾਰੀਆਂ ਪੂਰੀਆਂ ਹੈਗੀਆਂ ਵੀ ਆ।
ਹਾਂਜੀ,
ਕੱਲ੍ਹ ਨੂੰ ਲੈ ਕੇ ਭਰਦੇ ਆ, ਅੱਜ ਦੇ ਕੋਲ ਡਨ ਕਰਤਾ ਸਾਰੀ ਇਹਦਾ ਵਾਧਾ ਘਾਟਾ ਕੱਲ੍ਹ ਨੂੰ ਕਰ ਦਾਂਗੇ, ਠੀਕ ਹੈ ਨਾ।
ਓਕੇ, ਸਹੀ ਹੈ ਜੀ। ਓਕੇ ਜੀ।
ਕਬਾਬ ਟੰਗ ਦਾ ਕਬਾਬ ਮੈਂ ਤਾਂ ਵੱਢਣਾ ਸ਼ੁਰੂ ਕਰਤਾ ਆਪਾਂ ਨੇ ਆਪਣਾ, ਤੇ ਸਮਾਨ ਸਾਰਾ ਕੱਟ ਵੱਟ ਕਰਕੇ ਸੈੱਟ ਕਰ ਲਿਆ। ਤੇ ਆਹ ਵਾਲੀ ਮਿਰਚਾਂ ਬਹੁਤ ਟੇਸਟੀ ਹੁੰਦੀਆਂ, ਆਹ ਵਾਲੀ ਮਿਰਚਾਂ। ਇਹਨੂੰ ਮੱਕੀ ਦੀ ਰੋਟੀ ਦੇ ਸਾਗ ਨਾਲ ਵੀ ਖਾ ਸਕਦੇ ਆਪਾਂ, ਕਬਾਬ ਦੇ ਵਿੱਚ ਪਾ ਕੇ ਵੀ ਖਾ ਸਕਦੇ ਹਾਂ। ਤਿੰਨ ਤਿੰਨ ਚਾਰ ਚਾਰ ਲਿਆਓ, ਠੀਕ ਹੋ ਗਿਆ। ਲਈ ਚਾਹ ਇਹ ਮਿੱਤਰੋ, ਚਾਹ ਮਾਰਕੋ ਚਾਹ ਲੈ ਕੇ ਆਏ, ਕਫੇ। ਮਾਰਕੋ ਪੈਸੇ ਮੋੜ ਲਿਆ। ਮੈਂ ਕਿਹਾ ਤੂੰ ਕਿੱਥੇ ਹੈ ਤੇਰਾ 2000 ਤੂੰ।
Uno mi è caduto addosso.
ਕੱਲ ਨੂੰ ਸ਼ਨੀਵਾਰ ਦੀ ਤਿਆਰੀ ਅੱਜ ਹੀ ਸ਼ੁਰੂ ਕਰਤੀ ਹੈ ਮਿੱਤਰੋ। ਦੇਖੋ ਪਿੱਛੇ ਮੁੰਡੇ ਕਰਤੂਨ ਕਰਤੂਨ ਬਣਾਉਣ ਲੱਗ ਗਏ ਵੀ ਕੱਲ ਨੂੰ ਫੇਸ ਤੇ ਵੀ ਟਾਈਮ ਲੱਗਣਾ ਨਹੀਂ, ਕੰਮ ਵੀ ਹੋਣਾ ਉਸ ਕਰਕੇ ਨਾ। Come signora? Una persona? Okay, table ਤੇ ਗਾਹਕ ਆਪਣੇ ਆ ਗਏ ਆ, ਇੱਕ ਪਰਸਨ ਪਤਾ ਹੀ ਨਾ ਫਰੀ ਤੇ। ਤੇ ਹਰ ਮੈਂ ਚਾਰ ਵਾਲੇ ਪੀਜ਼ੇ ਆਣੇ ਹਨਾ,
ਹਾਂਜੀ ਹਾਂਜੀ, ਚਾਰ।
ਤੇ ਮੁੰਡੇ ਲੱਗੇ ਕਰਤੂਨ ਵੀ ਕੱਲ ਵਾਸਤੇ ਸਾਰੀ ਲਾਈਨ ਉਹ ਵੀ ਲਾ ਦੇਣੀ ਆਪਾਂ ਨੇ, ਤੇ ਇਹਦੀ ਸਾਰਾ ਫਿੱਟ ਕਰਤਾ ਵੀ ਕੱਲ ਨੂੰ ਸਵੇਰੇ ਆ ਕੇ ਆਪਾਂ ਨੇ ਆਹ ਕਰਤੂਨ ਬਣਾਉਣ ਦਾ ਕੰਮ ਨਾ ਆਪਣੇ ਕੋਲ ਹੋਊਗਾ, ਆਪਾਂ ਸਿਰਫ ਟੇਬਲ ਟੂਬਲ ਲਾ ਕੇ ਸਹੀ ਸੈਟਿੰਗ ਸੁਟਿੰਗ ਕਰਨ ਜੋਗੇ ਹੋਵਾਂਗੇ ਆਪਾਂ। ਮੈਂ ਖਾਣਾ ਪੀਣਾ ਕੀ ਮਤਲਬ ਆਪਾਂ ਖਾਣਾ ਬਣਾ ਲਿਆ, ਭੁੱਖ ਲੱਗੀ ਕੁਛ
ਹਾਂਜੀ, ਬਣਾ ਲਓ ਜੀ, ਜਿਹੜਾ ਕੁਛ ਤੁਸੀਂ ਖਾਣਾ ਆਪਾਂ ਉਹੀ ਖਾਣਾ।
ਬਣਾ ਲਈਏ? ਆਪਾਂ ਤਾਂ ਬਣਾ ਲਿਆ ਪੀਜ਼ਾ ਖਾਣ ਵਾਸਤੇ। ਆ ਦੇਖੋ ਇੱਧਰ ਕਰੋ ਚੈੱਕ ਵੀ ਪੀਜ਼ਾ ਮਰਗਰੀ ਦਾ ਬਣਾਇਆ ਖਾਣ ਵਾਸਤੇ। ਲੈ ਇਹਨੂੰ ਕੱਟ, ਇਹਨੂੰ ਬਣਾ ਤੇ ਇਹਨੂੰ ਖਾ।
ਸਹੀ ਹੈ ਜੀ।
ਇਦਾਂ ਦੀਆਂ ਮੌਜਾਂ ਕਿਤੇ ਮਿਲਦੀਆਂ, ਕੰਮ ਤੇ ਖੜੇ ਬੰਦੇ ਕਿਹਾ ਵੀ ਖਾਓ ਪੀਜ਼ਾ, ਲਓ ਨਜ਼ਾਰੇ ਜ਼ਿੰਦਗੀ ਦੇ ਹਨਾ। ਚੱਕ ਠੀਕ ਹੋ ਗਿਆ। ਇਹ ਸਿੰਪਲ ਪੀਜ਼ਾ ਹੈਗਾ ਮਰਗਰੀਤਾ, ਦੁਨੀਆ ਦੇ ਵਿੱਚ ਸਭ ਤੋਂ ਵੱਧ ਵਿਕਣ ਵਾਲਾ ਤੇ ਸਭ ਦੀ ਪਸੰਦੀਦਾਰ ਪੀਜ਼ਾ। ਜੇ ਸਭ ਤੋਂ ਵੱਧ ਪਸੰਦੀਦਾਰ ਹੈ ਤਾਂ ਹੀ ਸਭ ਤੋਂ ਵੱਧ ਵਿਕਦਾ ਹੈ। ਇਹ ਵਾਲਾ ਪੀਜ਼ਾ ਮਿੱਤਰੋ, ਮਰਗਰੀਤਾ ਪੀਜ਼ਾ। ਲੈ ਮਿੱਤਰੋ, ਫਾਈਨਲੀ 11 ਵਜੇ ਦੇ ਵਿੱਚ 5 ਮਿੰਟ ਰਹਿ ਗਏ ਆ ਤੇ ਕੰਮ ਕਾਰ ਆਪਣਾ ਨਿਬੜ ਗਿਆ ਤੇ ਹੁਣ ਆਪਾਂ ਚੱਲਦੇ ਹਾਂ ਘਰ ਨੂੰ ਤੇ ਘਰ ਜਗ੍ਹਾ 'ਚ ਟਾਈਮ ਦੇ ਨਾਲ ਆਪਾਂ ਰੋਟੀ ਪਾਣੀ ਖਾ ਕੇ ਸੌਂ ਜਾਣਾ, ਕਿਉਂਕਿ ਕੱਲ ਨੂੰ ਉੱਠ ਕੇ ਸਵੇਰੇ ਤਿਆਰੀ ਸ਼ਿਆਰੀ ਕਰਨੀ ਸਾਰੀ ਆਪਣੀ, ਠੀਕ ਨਹੀਂ?
ਹਾਂਜੀ।
ਕੱਲ ਨੂੰ ਫੇਸਤਾ ਆਪਣੇ ਤੇ ਉਹਦੀਆਂ ਤਿਆਰੀਆਂ ਸ਼ਿਆਰੀਆਂ ਆਪਾਂ ਅੱਜ ਵੀ ਕੀਤੀਆਂ ਤੇ ਕੱਲ ਤੇ ਵੀ ਸ਼ੁਰੂ ਕਰਨੀ ਹੈ। ਤੇ ਤੁਸੀਂ ਕੱਲ ਦਾ ਵਲੌਗ ਜ਼ਰੂਰ ਦੇਖਿਓ। ਜੇ ਅੱਜ ਦਾ ਵਲੌਗ ਪਸੰਦ ਆਇਆ ਤਾਂ ਲਾਈਕ, ਸ਼ੇਅਰ, ਕਮੈਂਟ ਕਰਿਓ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਕੱਲ ਨੂੰ ਮਿਲਾਂਗੇ ਹੋਰ ਸੋਹਣੇ ਜਿਹੇ ਦਿਨ ਦੇ ਨਾਲ ਸੋਹਣੇ ਵਲੌਗ ਲੈ ਕੇ। ਤਦ ਤੱਕ ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।